ਭਾਵੇਂ ਉਹ ਬਿਆਨ ਪਹਿਲਾਂ ਦਿੱਲੀ ਦੇ ਵਿੱਚ ਦਿੱਤਾ ਗਿਆ, ਉਹਦਾ ਸਬੰਧ ਸਿੱਧਾ ਪੰਜਾਬ ਨਾਲ ਆ ਕੇ ਜੁੜਿਆ, ਕਿਉਂਕਿ ਪੰਜਾਬ ਦੀਆਂ ਗੱਡੀਆਂ ਦਾ ਮਸਲਾ ਭਾਜਪਾ ਦੇ ਲੀਡਰਾਂ ਵੱਲੋਂ ਚੁੱਕਿਆ ਗਿਆ ਕਿ ਦਿੱਲੀ 'ਚ ਕੀ ਕਰਦੀਆਂ ਫਿਰਦੀਆਂ। ਤਾਂ ਫਿਰ ਅੱਗੋਂ ਮੁੱਖ ਮੰਤਰੀ bhagwant mann ਵੀ ਜਵਾਬ ਦਿੰਦੇ ਨੇ, arvind kejriwal ਖੁਦ ਜਵਾਬ ਦਿੰਦੇ ਨੇ। ਉਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਵਿਸਥਾਰ ਨਾਲ ਜਿਨ੍ਹਾਂ ਨੇ ਨਹੀਂ ਉਹ ਬਿਆਨ ਜਿਹੜਾ ਜਾਣਿਆ ਜਾਂ ਪੜ੍ਹਿਆ, ਉਹ ਜ਼ਰੂਰ ਦੱਸੋ ਕਿ ਭਾਜਪਾ ਵਾਲਿਆਂ ਨੇ ਬਿਆਨ ਕਿਹੜੇ ਐਂਗਲ ਤੋਂ ਦਿੱਤਾ ਔਰ ਉਸ ਨੂੰ aam aadmi party ਨੇ ਜਵਾਬ ਕਿਵੇਂ ਦਿੱਤਾ।
ਦੇਖੋ, ਇਹ ਤੇ ਤਾਂ ਕੋਈ ਅਲਜਬਰੇ ਵਾਲੀ ਗੱਲ ਹੈ ਨਹੀਂ ਗੀ। ਭਾਜਪਾ ਦਾ ਤਾਂ ਨਿਸ਼ਾਨਾ ਸਿਰਫ ਇਹੀ ਸੀ ਨਾ ਵੀ ਜਿਹੜੀ ਹੈ ਅਸੀਂ ਇਹ ਕਹਿ ਲਈਏ ਵੀ aam aadmi party ਨਾਲ ਸੰਬੰਧਿਤ ਪੰਜਾਬ ਦੇ ਆਗੂ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਪਾਰਟੀ ਲਈ ਪ੍ਰਚਾਰ ਕਰਦੇ ਨੇ।
ਹੂੰ।
ਦੇਖੋ, ਇਹਦੇ ਵੱਖੋ ਵੱਖਰੀਆਂ ਰਾਵਾਂ ਹੋ ਸਕਦੀਆਂ ਨੇ, ਇਸ ਪ੍ਰਚਾਰ ਦੇ ਬਹੁਤ ਸਾਰੇ ਲੋਕ ਖਿਲਾਫ ਹੋ ਸਕਦੇ ਨੇ।
ਦਿੱਲੀ।
ਤਾਂ ਅਸੀਂ ਅਸੀਂ ਜੇ ਦੂਜੇ ਪੱਖ ਤੋਂ ਦੇਖਿਆ ਜਾਵੇ, ਠੀਕ ਹੈ, ਪੰਜਾਬ ਦੇ ਸਾਰੇ ਐਮ ਐਲ ਏ ਮੰਤਰੀ ਸਾਰੇ ਪ੍ਰਚਾਰ ਕਰਦੇ ਨੇ, ਪੰਜਾਬ ਦਾ ਪ੍ਰਸ਼ਾਸਨ ਜਿਹੜਾ ਛੱਡ ਕੇ, ਪੰਜਾਬ ਸਰਕਾਰ ਛੱਡ ਕੇ ਉੱਥੇ ਲੱਗੇ ਹੋਏ ਨੇ।
ਹੂੰ।
ਪੰਜਾਬ ਨੂੰ ਕੀ ਨਫਾ ਹੋ ਰਿਹਾ, ਕੀ ਨੁਕਸਾਨ ਹੋ ਰਿਹਾ, ਇੱਕ ਤਾਂ ਇਹ ਸਬਜੈਕਟ ਹੈ।
ਹੂੰ।
ਜੇ ਇਹਨੂੰ ਛੱਡ ਕੇ ਆਪਾਂ ਅੱਜ ਦੇ ਬਿਆਨਬਾਜ਼ੀ ਤੇ ਲਾ ਲਈਏ ਤਾਂ ਅਸੀਂ ਇਹ ਦੇਖਦੇ ਹਾਂ ਵੀ ਕਿੰਨੇ ਹੀ ਬੀਜੇਪੀ ਦੇ ਲੀਡਰ ਜਿਹੜੇ ਦੂਜੀਆਂ ਸਟੇਟਾਂ ਦੇ ਆ ਕੇ ਕਿਸੇ ਹੋਰ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਨੇ।
ਹੂੰ।
ਸਾਡੀਆਂ ਪੰਜਾਬ ਵਿਧਾਨ ਸਭਾ ਦੀ ਚੋਣਾਂ ਹੋਈਆਂ ਸੀ ਤਾਂ ਰਾਜਸਥਾਨ ਦੇ ਲੀਡਰ ਵੀ ਇੱਥੇ ਪ੍ਰਚਾਰ ਕਰ ਰਹੇ ਸੀ, ਦਿੱਲੀ ਦੇ ਵੀ ਕਰ ਰਹੇ ਸੀ, ਹਰਿਆਣੇ ਦੇ ਵੀ ਕਰ ਰਹੇ ਸੀ, ਤਾਂ ਕਾਂਗਰਸ ਦੇ ਲੀਡਰ ਵੀ ਜਿਹੜੇ ਆ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਸੀ।
ਹੂੰ।
ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋਈਆਂ ਨੇ, ਉੱਥੇ ਕਿਹੜਾ ਬਾਹਰੋਂ ਆ ਕੇ ਬੀਜੇਪੀ ਦੇ ਲੀਡਰਾਂ ਨੇ ਹੋਰਾਂ ਨੇ ਪ੍ਰਚਾਰ ਨਹੀਂ ਕੀਤਾ। ਇੱਕ ਤਾਂ ਸਿੱਧਾ ਮਕਸਦ ਇਹ ਹੈ ਵੀ ਵਾਈ ਮਤਲਬ ਕੱਲਾ ਪੰਜਾਬ ਹੀ ਟਾਰਗੇਟ ਕਿਉਂ ਹੈ?
ਹੂੰ।
ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਤਾਂ ਇਹ ਵੀ aam aadmi party ਦੀ ਸਰਕਾਰ ਹੈ ਜਿਹੜੀ ਉਹ ਕੱਲੇ ਪੰਜਾਬ ਦੇ ਵਿੱਚ ਹੈ।
ਹੂੰ।
ਉਹ ਜਿਵੇਂ ਕਹਿੰਦੇ ਹੁੰਦੇ ਵੀ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਹੈ।
ਜੀ।
ਉਹ ਫਿਰ ਜਿਹੜੇ ਮੰਤਰੀ ਐਮ ਐਲ ਏ ਜਾਂਦੇ ਨੇ ਉਹਨਾਂ ਨਾਲ ਲਾਮ ਲਸ਼ਕਰ ਹੁੰਦਾ ਹੈ, ਉਹਨਾਂ ਨਾਲ ਸਿਕਿਉਰਿਟੀ ਵਾਲੀਆਂ ਦੀਆਂ ਗੱਡੀਆਂ ਵੀ ਹੁੰਦੀਆਂ ਨੇ।
ਹੂੰ।
ਪੰਜਾਬ ਦੀ ਸਿਕਿਉਰਿਟੀ ਦਿੱਲੀ ਦੇ ਵੀ ਕਈ ਲੀਡਰਾਂ ਨੂੰ ਦਿੱਤੀ ਹੋਈ ਹੈ। ਆਪਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਚਰਚਾ 'ਚ ਤੁਸੀਂ ਦੇਖਿਆ, ਕਈ ਤੁਸੀਂ ਖਬਰਾਂ ਵੀ ਕੀਤੀਆਂ ਨੇ, ਉਦੋਂ ਪਹਿਲਾਂ ਵੀ ਸਿਕਿਉਰਿਟੀ ਦਿੱਤੀ ਹੋਈ ਹੈ। ਕੱਲ ਵੀ ਕਿਸੇ ਲੀਡਰ ਦਾ ਜਿਹੜਾ ਪਰਸੋਂ ਰੌਲਾ ਪਿਆ ਸੀ ਵੀ ਜ਼ੈਡ ਪਲੱਸ ਸਿਕਿਉਰਿਟੀ ਦੇ ਦਿੱਤੀ।
ਜੀ।
ਮੈਨੂੰ ਲੱਗਦਾ ਵੀ ਜਿਹੜਾ ਉਹ ਉਹ ਐਂਗਲ ਹੈ ਨਾ ਵੀ ਇਕੱਲਾ ਇੱਕ ਬੰਦਾ ਗੱਡੀ ਤੇ ਚੜ੍ਹ ਕੇ ਪ੍ਰਚਾਰ ਕਰਨਾ, ਜੇ ਉਹ ਇੱਕ ਹੋਰ ਹੁੰਦਾ ਹੈ।
ਹੂੰ।
ਜਦੋਂ ਇੱਕ ਬੰਦੇ ਨਾਲ ਦੋ ਤਿੰਨ ਗੱਡੀਆਂ ਦਾ ਜਿਹੜਾ ਲਾਮ ਲਸ਼ਕਰ ਜਿਹੜਾ ਸਿਕਿਉਰਿਟੀ ਦਾ ਵੀ ਹੁੰਦਾ, ਹੋਰ ਹੁੰਦਾ, ਉਹ ਹੋ ਸਕਦਾ ਬੀਜੇਪੀ ਵਾਲਿਆਂ ਨੂੰ ਉਹ ਚੁਭਦਾ ਹੋਵੇ, ਉਹ ਕਿਸੇ ਪੱਖ ਤੋਂ ਜਿਹੜਾ ਉਹ ਰੜਕਦਾ ਹੋਵੇ।
ਜੀ। ਹੂੰ।
ਰਹੀ ਗੱਲ ਪ੍ਰਚਾਰ ਦੀ, ਸਾਡੇ ਚਾਹੇ ਮੁੱਖ ਮੰਤਰੀ ਹੋਣ ਚਾਹੇ ਮੰਤਰੀ ਹੋਣ, ਇਹਨਾਂ ਨੇ ਗੁਜਰਾਤ 'ਚ ਵੀ ਆਪਦੀ ਪਾਰਟੀ ਲਈ ਪ੍ਰਚਾਰ ਕੀਤਾ, ਰਾਜਸਥਾਨ 'ਚ ਵੀ ਪ੍ਰਚਾਰ ਕੀਤਾ, ਅਸਾਮ 'ਚ ਵੀ ਕੀਤਾ, ਮੱਧ ਪ੍ਰਦੇਸ਼ 'ਚ ਵੀ ਕੀਤਾ, ਝਾਰਖੰਡ ਛੱਤੀਸਗੜ੍ਹ 'ਚ ਵੀ ਕੀਤਾ।
ਹੂੰ।
ਮੇਰਾ ਖਿਆਲ ਹੈ ਸ਼ਾਇਦ ਸਾਊਥ ਦੀ ਸਟੇਟ ਕਰਨਾਟਕਾ, ਤੇਲੰਗਾਨਾ, ਆਂਧਰਾ 'ਚ ਵੀ ਕੀਤਾ ਹੋਵੇ ਸ਼ਾਇਦ, ਜੇ ਤੁਹਾਨੂੰ ਯਾਦ ਹੋਵੇ।
ਜੀ ਜੀ ਕੀਤਾ।
ਤਾਂ ਤਾਂ ਅਸੀਂ ਇਹ ਨਹੀਂ, ਸਾਡੇ ਆਪ ਵਾਲੇ ਲੀਡਰਾਂ ਨੇ ਤਾਂ ਤਾਂ ਉੱਥੇ ਤਾਂ ਕਦੇ ਬੀਜੇਪੀ ਨੂੰ ਇਹ ਰੜਕਿਆ ਨਹੀਂ।
ਹੂੰ।
ਮੈਨੂੰ ਇਹ ਲੱਗਦਾ ਵੀ ਹੁਣ ਜਿਹੜੀ ਦਿੱਲੀ ਦੀ ਜਿਹੜੀ ਲੜਾਈ ਹੈ ਨਾ, ਉਹ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ, ਕਿਉਂਕਿ ਹੋਰਾਂ ਸਟੇਟਾਂ ਦੇ ਵਿੱਚ ਸਾਰਿਆਂ ਨੂੰ ਪਤਾ ਸੀ ਵੀ aam aadmi party ਦੇ ਪੱਲੇ ਤਾਂ ਕੁਝ ਪੈਣਾ ਨਹੀਂ, ਬਹੁਤਿਆਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋਣੀਆਂ, ਉੱਥੇ ਤਾਂ ਨੋਟਿਸ ਨਹੀਂ ਕੀਤਾ ਕਿਸੇ ਨੇ।
ਹੂੰ। ਹੂੰ।
ਦਿੱਲੀ ਦੇ ਵਿੱਚ ਜਿਹੜਾ ਹੈ ਉਹ ਕਲੀਅਰ ਕੱਟ ਲੱਗ ਰਿਹਾ ਹੈ ਵੀ ਬੀਜੇਪੀ ਦੀ ਤੇ aam aadmi party ਦੀ ਸਿਰ ਧੜ ਦੀ ਬਾਜੀ ਜਿਹੜੀ ਹੈ ਉਹ ਲੱਗ ਚੁੱਕੀ ਹੈਗੀ।
ਹੂੰ। ਹੂੰ।
ਇਸੇ ਕਰਕੇ ਤੁਸੀਂ ਦੇਖਦੇ ਹੋਵੋਗੇ ਜਿਵੇਂ ਪ੍ਰਧਾਨ ਮੰਤਰੀ ਸਾਡੇ ਸ਼੍ਰੀ narendra modi ਜੀ ਨੇ ਕਿਹਾ ਸੀ ਵੀ ਮੁਫਤ ਕੀ ਰੇਵੜੀ ਬਾਂਟਣੇ ਕਾ ਜਿਹੜਾ ਦੌਰ ਚੱਲ ਰਹਾ ਹੈ ਉਹ, ਤੇ ਮੁਫਤ ਦੀਆਂ ਰੇਵੜੀਆਂ ਜਿਹੜੀਆਂ ਉਹ ਬੀਜੇਪੀ ਵੱਲੋਂ ਵੀ, aam aadmi party ਵੱਲੋਂ ਵੀ ਵੰਡਣ ਦੇ ਜਿਹੜੇ ਉਹ ਐਲਾਨ ਕੀਤੇ ਗਏ ਨੇ, ਦਾਅਵੇ ਵਾਅਦੇ ਕੀਤੇ ਜਾ ਰਹੇ ਨੇ, ਤੇ ਕਾਂਗਰਸ ਵੀ ਇਸ ਮਸਲੇ ਦੇ ਵਿੱਚ ਪਿੱਛੇ।
ਸਾਰੀਆਂ ਪਾਰਟੀਆਂ ਵੱਲੋਂ ਲਗਭਗ ਰੁਝਾਨ ਇਹੀ ਹੋ ਗਿਆ।
ਤੇ ਹਾਲਾਂਕਿ ਲੜਾਈ 'ਚ ਕਾਂਗਰਸ ਬਹੁਤ ਪਿੱਛੇ ਲੱਗ ਰਹੀ ਹੈ, ਲੜਾਈ 'ਚ ਪਿੱਛੇ ਲੱਗਦੀ ਹੈ, ਪਰ ਰੇਵੜੀਆਂ ਵੰਡਣ ਦੇ ਵਿੱਚ ਕੋਈ ਉਹ ਉਹ ਵੀ ਪਿੱਛੇ ਨਹੀਂ ਹੈਗੀ। ਮੈਨੂੰ ਇਹ ਲੱਗਦਾ ਵੀ ਜਿਹੜੀ ਸਿਰ ਧੜ ਦੀ ਬਾਜੀ ਜਿਹੜੀ aam aadmi party ਤੇ ਬੀਜੇਪੀ ਦੀ ਜਿਹੜੀ ਦਿੱਲੀ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਬੀਜੇਪੀ ਨੂੰ ਇਹ ਗੱਲ ਹਮੇਸ਼ਾ ਹੀ ਖਟਕਦੀ ਹੈ ਵੀ ਦਿੱਲੀ ਦੇ ਵਿੱਚ ਰਾਜ ਸਾਡਾ ਹੈ, ਦਿੱਲੀ ਦਿੱਲੀ 'ਚ ਦਿੱਲੀ ਤਖਤ ਤੇ ਜਿਹੜੇ ਆ ਅਸੀਂ ਕਾਬਜ ਬੈਠੇ ਆ, ਹਿੰਦੁਸਤਾਨ ਦੀ ਜਨਤਾ ਸਾਨੂੰ ਵੋਟਾਂ ਪਾਉਂਦੀ ਹੈ, ਸਾਡੇ ਐਮਪੀ ਵੱਧ ਜਿੱਤ ਕੇ ਆਉਂਦੇ ਨੇ। ਤੇ ਦਿੱਲੀ ਚੋਂ ਵੀ ਜਿਹੜੀਆਂ ਸੱਤ ਦੀਆਂ ਸੱਤ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਹੈ, ਪਰ ਜਦੋਂ ਵਿਧਾਨ ਸਭਾ ਚੋਣਾਂ ਦੀ ਗੱਲ ਆਉਂਦੀ ਹੈ, ਵਿਧਾਨ ਸਭਾ ਚੋਣਾਂ ਦਾ ਰਿਜ਼ਲਟ ਆਉਂਦਾ ਹੈ, ਤਾਂ ਜਿਹੜਾ ਉਹਨਾਂ ਨੂੰ ਧੋਬੀ ਪਟਕਾ ਜਿਹੜਾ ਉਹ ਦਿੱਲੀ ਦੇ ਲੋਕ ਮਾਰ ਦਿੰਦੇ ਨੇ। ਇਸ ਲਈ ਜਿਹੜੇ ਮੈਨੂੰ ਲੱਗਦਾ ਵੀ ਇਹੋ ਜਿਹੀ ਬਿਆਨਬਾਜ਼ੀ ਹਵੀ ਤੋਂ ਜਿਵੇਂ ਕਹਿੰਦੇ ਪਾਰਟੀ ਸ਼ੁਰੂ ਹੋਈ ਹੈ, ਜਿਉਂ-ਜਿਉਂ ਚੋਣਾਂ ਨੇੜੇ ਆਉਣਗੀਆਂ ਹੋ ਸਕਦਾ ਇਸ ਤਰ੍ਹਾਂ ਦੀ ਤਿੱਖੀ ਬਿਆਨਬਾਜ਼ੀ, ਇਹ ਇੱਕ ਦੂਜੇ ਖਿਲਾਫ ਹੋਰ ਤਰ੍ਹਾਂ ਦੀ ਜਿਹੜੀ ਹੈ ਬਿਆਨਬਾਜ਼ੀ ਜਿਹੜੀ ਹੈ ਉਹ ਆਉਣ ਦੇ ਵੀ ਤੁਸੀਂ ਉਮੀਦ ਰੱਖੋਗੇ, ਉਹਦੇ ਤੇ ਵੀ ਆਪਾਂ ਹੁਣ ਚਰਚਾ ਕਰਦੇ ਰਹਾਂਗੇ।
ਦਿੱਲੀ ਦੀ ਜਿਹੜੀ ਇਸ ਗੱਲਬਾਤ ਜਿੱਥੋਂ ਸ਼ੁਰੂ ਹੋਈ ਹੈ, ਸਿਆਸਤ ਹੋ ਰਹੀ ਹੈ ਪੰਜਾਬ ਦੀਆਂ ਗੱਡੀਆਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਦਾਖਲ ਹੋਣਾ, aam aadmi party ਨੇ ਜੋ ਜਵਾਬ ਦਿੱਤਾ, ਇੱਕ ਗੱਲ ਉਹਦੇ ਵਿੱਚ ਤੁਸੀਂ ਵੀ ਨੋਟ ਕੀਤੀ ਹੋਣੀ, ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਕੀ ਪੰਜਾਬ ਦੇ ਲੋਕ ਅੱਤਵਾਦੀ ਨੇ, ਕਿਉਂਕਿ ਇਸ ਤੋਂ ਪਹਿਲਾਂ ਕਿਸਾਨਾਂ ਨੂੰ ਜਿਹੜੇ ਢੰਗ ਨਾਲ ਰੋਕਿਆ ਗਿਆ ਤਾਂ ਉਦੋਂ ਵੀ ਇਹੀ ਗੱਲਾਂ ਦਾ ਇੱਕ ਨੈਰੇਟਿਵ ਆਇਆ ਸੀ ਸਾਹਮਣੇ ਕਿ ਵਾਕਈ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੋਣ ਜਾਂ ਕੋਈ ਵਰਗ ਹੋਵੇ, ਤਾਂ ਚਲੋ ਪੋਲੀਟੀਕਲ ਪਾਰਟੀ ਦੇ ਲੀਡਰ ਫਿਰਦੇ ਆ ਦਿੱਲੀ ਦੇ ਵਿੱਚ, ਇੱਥੇ ਤੇ ਆਮ ਕਿਸਾਨਾਂ ਨੂੰ ਵੀ ਕਹਿੰਦੇ ਦਿੱਲੀ ਨਹੀਂ ਜਾਣ ਦਿੱਤਾ ਗਿਆ। ਤਾਂ aam aadmi party ਨੇ ਜਦੋਂ ਜਵਾਬ ਦਿੱਤਾ ਬੀਜੇਪੀ ਦੇ ਲੀਡਰਾਂ ਨੂੰ ਇਸ ਸਟੇਟਮੈਂਟ ਤੋਂ ਬਾਅਦ, ਕਿਤੇ ਨਾ ਕਿਤੇ ਉਹਨਾਂ ਨੇ ਕਿਸਾਨਾਂ ਵਾਲੇ ਮਸਲੇ ਨੂੰ ਵੀ ਧਿਆਨ 'ਚ ਰੱਖਦਿਆਂ ਹੋਏ ਸਟੇਟਮੈਂਟ ਦਿੱਤੀ ਕਿ ਅਸੀਂ ਕੋਈ ਅੱਤਵਾਦੀ ਤਾਂ ਹੈ ਨਹੀਂ ਕਿ ਪੰਜਾਬ ਦੇ ਲੋਕ ਦਿੱਲੀ ਨਹੀਂ ਜਾ ਸਕਦੇ।
ਦੇਖੋ, ਰਾਜਨੀਤਿਕ ਪਾਰਟੀਆਂ ਕਈ ਵਾਰੀ ਜਦੋਂ ਬਿਆਨਬਾਜ਼ੀ ਕਰਦੀਆਂ ਜਾਂ ਕੁਝ ਕਰਦੀਆਂ, ਉਹ ਕਹਿੰਦੇ ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨੇ ਵਾਲੀ ਗੱਲ ਹੁੰਦੀ ਹੈ। ਇਹਦੇ ਵਿੱਚ ਕਈ ਵਾਰੀ ਇੱਕ ਤੀਰ ਨਾਲ ਦੋ ਨਿਸ਼ਾਨੇ ਹੁੰਦੇ ਆ। ਇੱਕ ਤਾਂ ਪੰਜਾਬ ਦੇ ਵਿੱਚ ਹੀ ਦੱਸਣਾ ਹੁੰਦਾ ਹੈ ਵੀ ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ, ਕਿਸਾਨਾਂ ਨੂੰ ਤਾਂ ਪਹਿਲਾਂ ਹੀ ਆਪਦਾ ਵਿਰੋਧੀ ਮੰਨਦੀ ਹੈ, ਸਿੱਖਾਂ ਪ੍ਰਤੀ ਵੀ ਜਾਂ ਪੰਜਾਬੀਆਂ ਪ੍ਰਤੀ ਕਿਸ ਤਰ੍ਹਾਂ ਦਾ ਨਜ਼ਰੀਆ ਰੱਖਦੀ ਹੈ ਵੀ ਆਹ ਦੇਖ ਲਓ ਜੀ ਤੁਹਾਡੇ ਸਾਹਮਣੇ ਹੈਗੀ। ਦੂਸਰਾ, ਅਸੀਂ ਇਸ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ, ਪੰਜਾਬੀ ਤੇ ਸਿੱਖ ਪਾਪੂਲੇਸ਼ਨ ਦਿੱਲੀ 'ਚ ਵੀ ਬੈਠੀ ਹੈਗੀ, ਇਸ ਲਈ ਉਸ ਨੂੰ ਵੀ ਇੱਕ ਤਰ੍ਹਾਂ ਨਾਲ ਇਹ ਮੈਸੇਜ ਦੇਣ ਦਾ ਜਿਹੜਾ ਕੋਸ਼ਿਸ਼ ਕੀਤਾ ਜਾਂਦੀ ਹੈ ਵੀ ਪੰਜਾਬੀਆਂ ਨੂੰ ਤੇ ਜਾਂ ਸਿੱਖਾਂ ਨੂੰ ਜਿਹੜਾ ਉਹ ਬੀਜੇਪੀ ਕਿਸ ਨਜ਼ਰੀਏ ਨੂੰ ਜਿਹੜਾ ਉਹ ਤੋਂ ਜਿਹੜਾ ਉਹ ਦੇਖਦੀ ਹੈ ਵੀ ਇਹ ਤੁਹਾਡੇ ਸਾਹਮਣੇ ਹੈ, ਇਹ ਇਹ ਇੱਕ ਇਹ ਨਜ਼ਰੀਆ ਵੀ ਇੱਥੋਂ ਹੋ ਸਕਦਾ ਹੈ। ਪਰ ਜਿਹੜੀ ਗੱਲ ਆਪਾਂ ਕਹੀ ਵੀ ਜਿਹੜਾ ਚੋਣ ਪ੍ਰਚਾਰ ਜਿਹੜਾ ਹੁਣ ਜਿਵੇਂ ਸਿਖਰ ਤੇ ਜਿਹੜਾ ਉਹ ਪਹੁੰਚਿਆ ਹੋਇਆ ਹੈਗਾ, ਪੰਜਾਬ ਦੇ ਮੁੱਖ ਮੰਤਰੀ ਵੀ ਉੱਥੇ ਕੈਂਪੇਨ ਕਰ ਰਹੇ ਨੇ, ਪੰਜਾਬ ਦੇ ਮੰਤਰੀ ਵੀ ਉੱਥੇ ਕੈਂਪੇਨ ਕਰ ਰਹੇ ਨੇ, ਹਰ ਤਰ੍ਹਾਂ ਦਾ ਜਿਹੜਾ ਹਰਬਾ ਜਿਹੜਾ ਉਹ ਪੂਰਾ ਵਰਤਿਆ ਜਾ ਰਿਹਾ। ਸਿਰ ਧੜ ਦੀ ਬਾਜੀ ਜਿਹੜੀ ਹੈ ਉਹ ਦੋਨਾਂ ਤਰ੍ਹਾਂ ਦੀ ਲੱਗ ਚੁੱਕੀ ਹੈ, ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਰਾਜਨੀਤੀ ਕਿੱਧਰ ਨੂੰ ਜਾਂਦੀ ਹੈ ਤੇ ਕਿਸ ਤਰ੍ਹਾਂ ਦੀ ਚਿੱਕੜ ਜਿਹੜਾ ਉਹ ਇੱਕ ਦੂਜੇ ਦੇ ਉਛਾਲਦੇ ਨੇ। ਜੀ।